ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵੇ, ਮਿਲੀ ਨਿਰਮਲ ਥਾਉ। ਰਹਾਉ। ਮਹਾਰਾਜ ਕਹਿੰਦੇ, ਮੇਰੇ ਮਨ ਪਰਮਾਤਮਾ ਦਾ ਨਾਮ ਜਪਦਾ ਰਹੋ, ਇਸ ਤਰ੍ਹਾਂ ਸੁੱਖ, ਆਤਮਿਕ ਅਡੋਲਤਾ, ਆਨੰਦ ਪ੍ਰਾਪਤ ਕਰੇਗਾ। ਤੈਨੂੰ ਉਹ ਥਾਂ ਮਿਲਿਆ ਰਹੇਗਾ ਜਿਹੜਾ ਤੈਨੂੰ ਸਦਾ ਸੁੱਚਾ ਰੱਖ ਸਕੇ। ਵਾਹ, ਪਰਮਾਤਮਾ ਦਾ ਨਾਮ ਹੀ ਜਪਣ ਜਪਣ ਯੋਗ ਹੈ ਭਾਈ, ਤੇ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਹੀ ਤੇਰੀ ਗਤੀ ਹੋਣੀ ਹੈ। ਕਿਉਂਕਿ ਮਹਾਰਾਜ ਨੇ ਇੱਥੇ ਵੀ ਦੱਸਿਆ, ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨਿਬੇਰੋ। ਸਾਰੀ ਤੇਰੇ ਅੰਦਰ ਦੀ ਪ੍ਰਭੂ ਪਰਮਾਤਮਾ ਬਿਰਤੀ ਨੂੰ ਜਾਣਦਾ, ਤੇਰੇ ਅੰਦਰ ਦੀ ਬਿਰਤੀ ਨੂੰ, ਤੇਰੇ ਹਾਵ ਭਾਵ ਕੀ ਆ, ਤੇਰੇ ਵਿਚਾਰ ਕੀ ਆ, ਤੇਰੇ ਅੰਦਰ ਕੀ ਚੱਲ ਰਿਹਾ, ਕਿਹੜੇ ਸਮੇਂ ਕੀ ਚੱਲ ਰਿਹਾ, ਇਸ ਸਮੇਂ ਕੀ ਚੱਲ ਰਿਹਾ, ਸਭ ਕੁਝ ਜਾਣਦਾ ਆ। ਲਿਖਿਆ ਜੀ ਪਾਵਨ ਪਵਿੱਤਰ ਅੰਗ ਛੇ ਸੌ ਅਠਾਰਾਂ ਤੇ ਸੁਭਾਏਮਾਨ ਸ਼ਬਦ, ਜਿਹੜਾ ਆਪਾਂ ਹੁਕਮਨਾਮੇ ਦੇ ਰੂਪ ਵਿੱਚ ਪੜ੍ਹਿਆ। ਜੋ ਆਪਾਂ ਲੜੀਵਾਰ ਕਰਦੇ ਹਾਂ ਪੰਜ ਸੌ ਇੱਕ ਤੇ ਸੁਭਾਏਮਾਨ, ਵੀ ਉਹ ਅੰਦਰ ਦੀ ਗਤ ਜਿਹੜਾ ਜਾਣਦਾ ਪ੍ਰਭੂ ਪਰਮਾਤਮਾ, ਉਹਦਾ ਨਾਮ ਜਪ, ਉਹਨੇ ਤੇਰਾ ਨਿਬੇੜਾ ਕਰਨਾ ਭਾਈ ਸਾਰੇ ਤੇਰੇ ਕਰਮਾਂ ਦਾ। ਉਹ ਫਿਰ ਬਖਸ਼ਿਸ਼ ਕਰੇਗਾ, ਬਖਸ਼ਿਸ਼ ਕਰਕੇ ਤੈਨੂੰ ਆਪਣੇ ਚਰਨਾਂ ਵਿੱਚ ਜੋੜ ਲਏਗਾ। ਇੱਥੇ ਤੱਕ ਆਪਾਂ ਪੜ੍ਹਿਆ ਵੀ ਮੇਰੇ ਮਨ ਜਾਪ ਪ੍ਰਭ ਕਾ ਨਾਉ, ਹੇ ਮੇਰੇ ਮਨ ਪਰਮਾਤਮਾ ਦਾ ਨਾਮ ਜਪਦਾ ਰਹੋ, ਸੂਖ ਸਹਿਜ ਆਨੰਦ ਪਾਵੇ, ਮਿਲੀ ਨਿਰਮਲ ਥਾਉ। ਤੈਨੂੰ ਸੱਚੀ ਸੁੱਚੀ ਉਹ ਜਗ੍ਹਾ ਪ੍ਰਾਪਤ ਹੋ ਜਾਏਗੀ ਜਿਹੜੀ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਹੈ। ਸੱਚੀ ਦਰਗਾਹ ਦਾ ਤੇਰਾ ਵਾਸ ਹੋ ਜਾਏਗਾ। ਸਾਧ ਸੰਗ ਉਧਾਰ ਇਹ ਮਨ, ਆਠ ਪਹਿਰ ਆਰਾਧ। ਗੁਰੂ ਦੀ ਸੰਗਤ ਵਿੱਚ ਟਿਕ ਕੇ ਆਪਣੇ ਇਸ ਮਨ ਨੂੰ ਵਿਕਾਰਾਂ ਤੋਂ ਬਚਾਈ ਰੱਖ। ਅੱਠੇ ਪਹਿਰ ਪਰਮਾਤਮਾ ਦਾ ਆਰਾਧਨਾ ਕਰਦਾ ਰਹੋ, ਪਰਮਾਤਮਾ ਦਾ ਨਾਮ ਜਪਦਾ ਰਹੇ ਭਾਈ ਅੱਠੇ ਪਹਿਰ। ਕਾਰੋਬਾਰ ਕਰਦਾ, ਉੱਠਦਾ, ਬਹਿੰਦਾ, ਪੈਂਦਾ, ਸੌਂਦਾ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ। ਕਾਮ ਕ੍ਰੋਧ ਹੰਕਾਰ ਬਿਨਸੈ, ਮਿਟੈ ਸਗਲ ਉਪਾਦ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਇਸ ਤਰ੍ਹਾਂ ਤੇਰੇ ਅੰਦਰੋਂ ਕਾਮ ਕ੍ਰੋਧ ਹੰਕਾਰ ਨਾਸ ਹੋ ਜਾਏਗਾ, ਤੇਰਾ ਹਰੇਕ ਰੋਗ ਦੂਰ ਹੋ ਜਾਏਗਾ।
ਅਟਲ ਅਛੇਦ ਅਭੇਦ ਸੁਆਮੀ ਸ਼ਰਨ ਤਾ ਕੀ ਆਉ। ਮਹਾਰਾਜ ਕਹਿੰਦੇ ਉਸ ਮਾਲਕ ਪ੍ਰਭੂ ਦੀ ਸ਼ਰਨ ਵਿੱਚ ਟਿਕਿਆ ਰਹੋ ਭਾਈ, ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਨਾਸ ਰਹਿਤ ਹੈ, ਜਿਸ ਦਾ ਭੇਦ ਨਹੀਂ ਪਾਇਆ ਜਾ ਸਕਦਾ। ਚਰਨ ਕਮਲ ਅਰਾਧ ਹਿਰਦੇ ਏਕ ਸਿਉ ਏਕਸ ਸਿਉ ਲਿਵ ਲਾਉ। ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਪ੍ਰਭੂ ਦੇ ਸੋਹਣੇ ਕੋਮਲ ਚਰਨਾਂ ਦਾ ਆਰਾਧਨਾ ਕਰਿਆ ਕਰ, ਪਰਮਾਤਮਾ ਦੇ ਚਰਨਾਂ ਨਾਲ ਪਿਆਰ ਪਾਈ ਰੱਖ ਭਾਈ। ਕਾਰੋਬਾਰ ਆਪਦਾ ਕਰੀ ਚੱਲ, ਇਹ ਨਹੀਂ ਤੈਨੂੰ ਵਿਹਲਾ ਬਹਿ ਕੇ ਨਹੀਂ ਕਿਤੇ ਕਿਹਾ ਵੀ ਵਿਹਲਾ ਬਹਿ ਕੇ ਕੰਮ ਕਾਰ ਛੱਡ ਕੇ ਪਰਮਾਤਮਾ ਦਾ ਨਾਮ ਜਪ। ਗੁਰਬਾਣੀ ਤਾਂ ਕਹਿੰਦੀ ਆ, ਹਾਥ ਪਾਉ ਸਭ ਕਰ ਕਾਮ ਚੀਤ ਨਿਰੰਜਨ ਨਾਲ। ਪ੍ਰਭੂ ਪਰਮਾਤਮਾ ਦਾ ਨਾਮ ਭਾਈ ਆਪਦਾ ਕਾਰੋ ਵਿਹਾਰ ਕਰਦਾ ਜਪਦਾ ਰਹਿ, ਉਹਨੂੰ ਯਾਦ ਰੱਖ। ਯਾਦ ਰੱਖਣਾ ਨਿਸ਼ਾਨੀ ਇਹ ਆ ਵੀ ਕਿਸੇ ਵੀ ਕਿਸਮ ਦਾ ਫਿਰ ਕੋਈ ਮਾੜਾ ਕੰਮ ਨਹੀਂ ਕਰਦਾ ਮਨੁੱਖ। ਇਹ ਧਿਆਨ ਰੱਖਿਓ ਜ਼ਰੂਰ ਵੀ ਪ੍ਰਭੂ ਪਰਮਾਤਮਾ ਨੂੰ ਜਿਹੜਾ ਨਿਕਟ ਬੁੱਝੇ ਬੁਰਾ ਕਿਉ ਕਰੇ। ਜਿਹੜਾ ਪਰਮਾਤਮਾ ਨੂੰ ਨੇੜੇ ਜਾਣਦਾ ਕਿਸੇ ਵੀ ਕਿਸਮ ਦਾ ਬੁਰਾ ਕੰਮ ਨਹੀਂ ਕਰਦਾ ਉਹ, ਬੀਬੀ ਆ ਚਾਹੇ ਭਾਈ ਆ। ਚਰਨ ਕਮਲ ਕਿਹੜੇ ਨੇ? ਚਰ ਚਰਨ ਕਮਲ ਅਰਾਧ ਹਿਰਦੇ ਏਕ ਸਿਉ ਲਿਵ ਲਾਓ। ਚਰਨ ਕਮਲ ਨੇ ਗੁਰੂ ਦੇ ਬਚਨ, ਗੁਰੂ ਦੇ ਬਚਨਾਂ ਨੂੰ ਭਾਈ ਆਪਦੇ ਹਿਰਦੇ ਵਿੱਚ ਸੰਭਾਲ ਕੇ ਰੱਖ, ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਟਿਕਾ ਕੇ ਰੱਖ ਤੇ ਆਪਣੇ ਜੀਵਨ ਵਿੱਚ ਲਾਗੂ ਕਰ। ਇਹ ਆ ਪ੍ਰਭੂ ਪਰਮਾਤਮਾ ਦੇ ਚਰਨ ਕਮਲ, ਇਹਨਾਂ ਦੀ ਆਰਾਧਨਾ ਕਰਦੇ ਰਹਿੰਦੇ ਰਹਿਣਾ ਚਾਹੀਦਾ ਮਹਾਰਾਜ ਕਹਿੰਦੇ। ਤੇ ਇੱਕ ਸਿਉ ਲਿਵ ਲਾਉਣੀ ਚਾਹੀਦੀ ਹੈ, ਏਕ ਸਿਉ ਲਿਵ ਲਾਓ, ਇੱਕੇ ਪ੍ਰਭੂ ਪਰਮਾਤਮਾ ਦੇ ਨਾਲ ਤੇਰੀ ਲਿਵ ਜੁੜੀ ਰਹੇ, ਬਦਲਦਾ ਨਾ ਰਹੀਂ। ਤਾਂ ਫਿਰੀ ਹੁਣ ਕਿਤੇ ਕਿਸੇ ਦਰ ਤੇ ਚਲੇ ਗਿਆ, ਕਿਤੇ ਕਿਸੇ ਦਰ ਤੇ ਚਲਿਆ ਗਿਆ। ਇੱਕੋ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲਿਵ ਜੋੜ ਕੇ ਰੱਖ। ਆਪਣੇ ਹਿਰਦੇ ਵਿੱਚ ਪ੍ਰਭੂ ਦੇ ਸੋਹਣੇ ਕਮਲ ਕੋਮਲ ਚਰਨਾਂ ਦਾ ਧਿਆਨ ਧਰਿਆ ਕਰ, ਪਰਮਾਤਮਾ ਦੇ ਚਰਨਾਂ ਨਾਲ ਪਿਆਰ ਪਾਈ ਰੱਖ ਭਾਈ, ਗੁਰੂ ਦੇ ਬਚਨਾਂ ਨਾਲ ਪਿਆਰ ਪਾਈ ਰੱਖ। ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨੇ ਆਪ। ਪਾਰ ਬ੍ਰਹਮ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਉੱਤੇ ਮਿਹਰ ਕੀਤੀ ਉਹਨਾਂ ਨੂੰ ਉਸ ਨੇ ਆਪ ਬਖਸ਼ ਲਿਆ, ਉਹਨਾਂ ਦੇ ਪਿਛਲੇ ਪਾਪ ਖਿਮਾ ਕਰ ਦਿੱਤੇ, ਬਖਸ਼ ਤੇ ਪਿਛਲੇ ਪਾਪ ਕੀਤੇ ਹੋਏ।
ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਮਹਾਰਾਜ ਕਹਿੰਦੇ ਤੇ ਉਹਨਾਂ ਨੂੰ ਉਸ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਆਪਣਾ ਹਰ ਨਾਮ ਦੇ ਦਿੱਤਾ। ਹੇ ਨਾਨਕ, ਤੂੰ ਵੀ ਉਸ ਪ੍ਰਭੂ ਦਾ ਨਾਮ ਜਪਿਆ ਕਰ। ਗੁਰੂ ਮਹਾਰਾਜ ਨੇ ਆਪਣੇ ਤੇ ਲਾ ਕੇ ਗੱਲ ਸਮਝਾਉਣਾ ਕੀਤਾ ਮਨੁੱਖਤਾ ਨੂੰ। ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਧਿਆਨ ਧਰਿਆ, ਉਸ ਦੇ ਅੰਦਰੋਂ ਡਿੱਕ ਡੋਲੇ ਖਤਮ ਹੋ ਗਏ। ਨਹੀਂ, ਮਨੁੱਖ ਡਿੱਕ ਡੋਲੇ ਖਾਂਦਾ ਫਿਰਦਾ ਰਹਿੰਦਾ ਨਾ, ਡੋਲਦਾ ਰਹਿੰਦਾ, ਆਹ ਨਹੀਂ ਹੋਇਆ, ਉਹ ਚਿੰਤਾ ਦੇ ਵਿੱਚ ਹੀ ਰਹਿੰਦਾ ਚੌਵੀ ਘੰਟੇ। ਬਹੁਤ ਸਾਰੇ ਲੋਕ, ਸਾਰੇ ਨਹੀਂ, ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜੇ ਹੋਏ, ਉਹ ਨਹੀਂ ਡਿੱਗਦੇ ਡੋਲਦੇ। ਉਹ ਆਪਾਂ ਇਤਿਹਾਸ ਅਗਵਾਹ ਹੈ। ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਨਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੇ ਨਾਲ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਸ਼ਹੀਦੀ ਹੋਈ ਆ। ਇੱਕੇ ਦਿਨ ਚਾਰ ਸ਼ਹੀਦੀਆਂ ਹੋਈਆਂ ਇਹ। ਤੇ ਉਹ ਗੁਰੂ ਦੇ ਪਿਆਰੇ ਡੋਲੇ ਨਹੀਂ। ਭਾਈ ਮਤੀ ਦਾਸ ਕਹਿੰਦਾ ਸੀ ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਗੁਰੂ ਦੇ ਪਿਆਰਿਆਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਹਾਂ ਠੀਕ ਆ, ਧਰਮ ਛੱਡਿਆ, ਸਿੱਖੀ ਧਰਮ ਛੱਡਿਆ, ਅਸੀਂ ਇਸਲਾਮ ਕਬੂਲ ਕੀਤਾ। ਨਾ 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 ਨਾ, ਗੁਰੂ ਦੇ ਪਿਆਰੇ ਗੁਰੂ ਦੇ ਸਨਮੁਖ ਰਹਿਣ ਵਾਲੇ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ, ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਉਹਨਾਂ ਦੇ ਸੰਕੇ ਦੂਰ ਹੋ ਜਾਂਦੇ ਨੇ, ਮਨ ਪਵਿੱਤਰ ਰਹਿੰਦਾ, ਚੜ੍ਹਦੀ ਕਲਾ ਵਿੱਚ ਜੀਵਨ ਜੀਂਦੇ ਨੇ ਗੁਰੂ ਦੇ ਪਿਆਰੇ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਧਿਆਨ ਧਰਿਆ, ਉਸ ਦੇ ਅੰਦਰੋਂ ਡਿੱਕ ਡੋਲੇ ਖਤਮ ਹੋ ਗਏ। ਡਿੱਗੇ ਡੋਲੇ ਨਹੀਂ, ਫਿਰ ਗੁਰੂ ਦੇ ਪਿਆਰੇ ਡਿੱਗਦੇ ਡੋਲਦੇ ਨਹੀਂ। ਦੁੱਖ ਅਨੇਰਾ ਭੈ ਵਿਨਾਸੇ, ਪਾਪ ਗਏ ਨਿਖੂਟ। ਮਹਾਰਾਜ ਕਹਿੰਦੇ ਉਸ ਦੇ ਸਾਰੇ ਦੁੱਖ ਮਾਇਆ ਦੇ ਮੋਹ ਦਾ, ਉਸ ਮਨੁੱਖ ਦੇ ਸਾਰੇ ਦੁੱਖ ਮਾਇਆ ਦੇ ਮੋਹ ਦਾ ਹਨੇਰਾ ਤੇ ਸਾਰੇ ਡਰ ਦੂਰ ਹੋ ਗਏ ਅਤੇ ਉਸ ਦੇ ਸਾਰੇ ਪਾਪ ਮੁੱਕ ਗਏ। ਪਾਪ ਕਿਹੜੇ ਹੁੰਦੇ ਨੇ? ਜਿਹੜੀ ਮਾੜੀ ਬਿਰਤੀ ਹੁੰਦੀ ਹੈ ਚੌਵੀ ਘੰਟੇ, ਮਾੜਾ ਸੋਚਣਾ, ਮਾੜਾ ਦੇਖਣਾ, ਮਾੜਾ ਸੁਣਨਾ, ਮਾੜੇ ਖਿਆਲ, ਇਹ ਜਿਹੜੀ ਪਾਪ ਸੀ ਹਿਰਦੇ ਘਰ ਦੇ ਵਿੱਚ, ਮਹਾਰਾਜ ਕਹਿੰਦੇ ਉਹ ਸਾਰੇ ਮੁੱਕ ਗਏ ਉਹਦੇ ਗੁਰੂ ਦੇ ਪਿਆਰੇ ਦੇ। ਹਰ ਹਰ ਨਾਮ ਕੀ ਮਨ ਪ੍ਰੀਤ। ਜਿਸ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦੇ ਨਾਮ ਦਾ ਪਿਆਰ ਪੈਦਾ ਹੋ ਜਾਂਦਾ ਹੈ, ਉਹ ਡਿੱਗ ਡਿੱਗਣੋਂ ਡੋਲਣੋਂ ਬਚ ਜਾਂਦਾ, ਡਿੱਗਦਾ ਡੋਲਦਾ ਨਹੀਂ ਫਿਰ, ਉਹ ਸਦਾ ਚੜ੍ਹਦੀ ਕਲਾ ਵਿੱਚ ਜੀਵਨ ਜੀਂਦਾ। ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਮਹਾਰਾਜ ਕਹਿੰਦੇ ਚੰਗੀ ਰੀਤ ਆ ਤੁਹਾਡੀ, ਚੰਗਾ ਕਰਮ ਆ ਇਹ ਜਿਹੜਾ ਗੁਰੂ ਦੀ ਸੰਗਤ ਕਰਦੇ ਹੋ ਤੁਸੀਂ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਸੁਣਦੇ ਆ ਤੇ ਗੀਤ ਗਾਉਂਦੇ ਆ। ਆ ਲਿਖਿਆ ਜੀ, ਹਰ ਹਰ ਨਾਮ ਕੀ ਮਨ ਪ੍ਰੀਤ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੇ ਨਾਮ ਦਾ ਪਿਆਰ ਪੈਦਾ ਹੋ ਜਾਂਦਾ ਹੈ ਤੇ ਉਹ ਫਿਰ ਗੁਰੂ ਸਾਧੂ ਦੀ ਸੰਗਤ ਵਿੱਚ ਆਉਂਦਾ ਹੈ। ਮਿਲ ਸਾਧ ਬਚਨ ਗੋਬਿੰਦ ਧਿਆਏ, ਗੁਰੂ ਨੂੰ ਮਿਲ ਕੇ ਗੁਰੂ ਦੇ ਬਚਨਾਂ ਰਾਹੀਂ ਉਸ ਪ੍ਰਭੂ ਪਰਮਾਤਮਾ ਨੂੰ ਧਿਆਉਂਦਾ ਜਿਹੜਾ ਮਨੁੱਖ। ਮਹਾ ਨਿਰਮਲ ਰੀਤ, ਮਹਾਰਾਜ ਕਹਿੰਦੇ ਬਹੁਤ ਵੱਡੀ ਚੰਗੀ ਰੀਤ ਆ ਇਹ, ਜੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਦੇ ਆ ਤੇ ਪ੍ਰਭੂ ਪਰਮਾਤਮਾ ਨੂੰ ਯਾਦ ਕਰਦੇ ਹੋ ਤਾਂ ਇਹ ਚੰਗੀ ਰੀਤ ਆ। ਮਹਾਰਾਜ ਕਹਿੰਦੇ ਆ ਬਾਕੀ ਰੀਤਾਂ ਜ਼ਰੂਰ ਛੱਡੋ ਭਾਈ। ਗੁਰਬਾਣੀ ਵਿੱਚ ਪੰਕਤੀ ਆ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ। ਆ ਜਿਹੜੀਆਂ ਸਮਾਜਿਕ ਰਹੁ ਰੀਤੀਆਂ ਤੇ ਰਸਮਾਂ ਰਿਵਾਜਾਂ ਦੇ ਵਿੱਚ ਫਸਿਆ ਮਨੁੱਖ ਆ ਨਾ, ਪਰਮਾਤਮਾ ਨਾਲੋਂ ਟੁੱਟਿਆ ਹੋਇਆ ਉਹ ਉਹ ਸਮਾਜਿਕ ਰਹੁ ਰੀਤੀਆਂ ਦੇ ਵਿੱਚ ਹੀ ਫਸਿਆ ਰਹਿੰਦਾ। ਆਹ ਵੀ ਕਰਨਾ ਹੁੰਦਾ, ਕੋਈ ਵਿਆਹ ਸ਼ਾਦੀ ਕਰਨਾ, ਕੋਈ ਜੀਵ ਚੜ੍ਹਾਈ ਕਰ ਗਿਆ ਘਰ ਦੇ ਵਿੱਚ, ਉਹ ਰਹੁ ਰੀਤੀਆਂ ਨਹੀਂ ਸੂਤ ਆਉਂਦੀਆਂ ਲੋਕਾਂ ਦੀਆਂ, ਰਸਮਾਂ ਰਿਵਾਜ। ਮਹਾਰਾਜ ਕਹਿੰਦੇ ਰਸਮਾਂ ਰਿਵਾਜਾਂ ਨੂੰ ਅੱਗ ਲਾ ਦਿਓ ਜਿਹੜੀਆਂ ਪਰਮਾਤਮਾ ਨਾਲੋਂ ਤੋੜਦੀਆਂ ਤੁਹਾਨੂੰ। ਤੇ ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ ਵੀ ਇਹ ਚੰਗੀ ਰੀਤ ਆ ਗੁਰੂ ਸਾਧੂ ਦੀ ਸੰਗਤ ਕਰਨਾ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਨੇ, ਪਰਮਾਤਮਾ ਦਾ ਨਾਮ ਜਪਣਾ। ਮਿਲ ਸਾਧ ਚਰਨ, ਗੁਰੂ ਦੇ ਚਰਨਾਂ ਵਿੱਚ ਬੈਠ, ਗੋਬਿੰਦ ਧਿਆਏ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰ। ਮਹਾ ਨਿਰਮਲ ਰੀਤ, ਮਹਾਰਾਜ ਕਹਿੰਦੇ ਬਹੁਤ ਉੱਚੀ ਰੀਤ, ਚੰਗੀ ਸੱਚੀ ਸੁੱਚੀ ਰੀਤ ਆ ਇਹ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਵੀ ਜਿਹੜਾ ਮਨੁੱਖ ਗੁਰੂ ਨੂੰ ਮਿਲ ਕੇ ਗੁਰੂ ਦੀ ਬਾਣੀ ਦੀ ਰਾਹੀਂ ਗੋਬਿੰਦ ਧਿਆਨ ਧਰਦਾ ਹੈ, ਗੋਬਿੰਦ ਦਾ ਧਿਆਨ ਧਰਦਾ ਹੈ, ਉਸ ਦੀ ਜੀਵਨ ਜੁਗਤ ਬਹੁਤ ਪਵਿੱਤਰ ਹੋ ਜਾਂਦੀ ਹੈ। ਰਹਾਉ। ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ। ਜੀਵਨ ਸਫਲਤਾ ਦੇਣ ਵਾਲਾ ਪ੍ਰਭੂ ਨਾਮ ਸਿਮਰਦਿਆਂ ਸਾਰੇ ਜਪ ਤਪ ਤੇ ਅਨੇਕਾਂ ਹੀ ਮਿਥੇ ਹੋਏ ਧਾਰਮਿਕ ਕੰਮ ਵਿੱਚੇ ਹੀ ਆ ਜਾਂਦੇ ਹਨ। ਜੇ ਤੁਸੀਂ ਮਹਾਰਾਜ ਕਹਿੰਦੇ ਨਾ ਵੀ ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ। ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਦਾ ਹੈ, ਜੀਵਨ ਸਫਲ ਦਾ ਦੇਣ ਵਾਲਾ ਪ੍ਰਭੂ ਨਾਮ ਸਿਮਰਦਿਆਂ, ਜਿਹਨੇ ਸਾਡੇ ਜੀਵਨ ਨੂੰ ਸਫਲ ਕਰਨਾ ਪ੍ਰਭੂ ਪਰਮਾਤਮਾ ਦੇ ਨਾਮ ਨੇ, ਉਸ ਨਾਮ ਨੂੰ ਸਿਮਰਦਿਆਂ ਸਾਰੇ ਜਪ ਤਪ ਤੇ ਅਨੇਕਾਂ ਹੀ ਮਿਥੇ ਹੋਏ ਧਾਰਮਿਕ ਕੰਮ ਵਿੱਚੇ ਆ ਜਾਂਦੇ ਨੇ। ਮਹਾਰਾਜ ਕਹਿੰਦੇ ਕੋਈ ਵੱਖਰੇ ਕਰਮ ਕਰਨ ਦੀ ਨਹੀਂ ਲੋੜ ਵੀ ਕੋਈ ਵਰਤ ਪੂਜਾ, ਕੋਈ ਮੂਰਤੀ ਪੂਜਾ, ਕਿਸੇ ਵੀ ਕਿਸਮ ਦਾ ਇਹੋ ਜਿਹਾ ਕੰਮ ਕਰਨ ਦੀ ਲੋੜ ਨਹੀਂ, ਹੱਠ ਕਰਨ ਦੀ ਲੋੜ ਨਹੀਂ, ਪਰਮਾਤਮਾ ਦਾ ਨਾਮ ਜਪ। ਨਾਮ ਜਪਣਾ ਕਿਵੇਂ ਆ? ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਮਹਾਰਾਜ ਕਹਿੰਦੇ ਤੂੰ ਵਿਹਲਾ ਬਹਿ ਕੇ ਆਪਦੇ ਕਾਰੋਬਾਰ ਛੱਡ ਕੇ ਵੀ ਨਹੀਂ ਬੈਠਣਾ, ਆਪਦੀ ਕਿਰਤ ਬਿਰਤ ਕਰਦਾ ਹੋਇਆ ਸੱਚੀ ਸੁੱਚੀ ਕਿਰਤ ਕਮਾਈ ਕਰਨੀ ਆ ਤੇ ਉੱਠਦਾ ਬਹਿੰਦਾ, ਸੌਂਦਾ ਪੈਂਦਾ, ਖਾਂਦਾ ਪੀਂਦਾ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਵੀ ਹੇ ਅਕਾਲ ਪੁਰਖ ਵਾਹਿਗੁਰੂ, ਸਾਰੀ ਤਾਕਤ ਤੇਰੀ ਵਰਤ ਰਹੀ ਆ, ਤੇਰਾ ਹੀ ਸਭ ਕੁਛ ਦਿੱਤਾ ਹੋਇਆ, ਤੂੰ ਹੀ ਪੈਦਾ ਕਰਨ ਵਾਲਾ, ਤੂੰ ਹੀ ਸਾਂਭ ਸੰਭਾਲ ਕਰਨ ਵਾਲਾ ਤੇ ਤੂੰ ਹੀ ਇਸ ਜੀਵਨ ਨੂੰ ਕਲੋਜ਼ ਕਰਨ ਵਾਲਾ ਹੈ। ਇੱਕੋ ਇੱਕ ਪ੍ਰਭੂ ਪਰਮਾਤਮਾ ਤੇ ਓਟ ਆਸਰਾ ਰੱਖਣਾ ਹੀ ਪ੍ਰਭੂ ਪਰਮਾਤਮਾ ਦੀ ਬੰਦਗੀ ਹੈ। ਕਰ ਅਨੁਗ੍ਰਹਿ ਆਪ ਰਾਖੇ ਭਏ ਪੂਰਨ ਕਾਮ। ਮਹਾਰਾਜ ਕਹਿੰਦੇ ਪਰਮਾਤਮਾ ਮਿਹਰ ਕਰਕੇ ਜਿਨ੍ਹਾਂ ਮਨੁੱਖਾਂ ਨੂੰ ਆਪਣੇ ਚਰਨਾਂ ਵਿੱਚ ਟਿਕਾਈ ਰੱਖਦਾ ਹੈ, ਉਹਨਾਂ ਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਹਨ। ਮਨੁੱਖੀ ਜੀਵਨ ਦਾ ਵੀ ਆਨੰਦ ਲੈ ਜਾਂਦਾ ਉਹ, ਸੁੱਖ ਸਹੂਲਤਾਂ ਵੀ ਮਾਣ ਜਾਂਦਾ ਤੇ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਵੀ ਜੁੜ ਜਾਂਦਾ, ਸਾਰੇ ਕਾਰਜ ਹੀ ਹੋ ਜਾਂਦੇ ਨੇ। ਮਹਾਰਾਜ ਕਰ ਅਨੁਗ੍ਰਹਿ ਆਪ ਰਾਖੇ ਭਏ ਪੂਰਨ ਕਾਮ। ਪਰਮਾਤਮਾ ਮਿਹਰ ਕਰਕੇ ਜਿਨ੍ਹਾਂ ਮਨੁੱਖਾਂ ਨੂੰ ਆਪਣੇ ਚਰਨਾਂ ਵਿੱਚ ਟਿਕਾਈ ਰੱਖਦਾ ਹੈ, ਉਹਨਾਂ ਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਹਨ। ਦੁਬਾਰੇ ਰਿਪੀਟ ਕੀਤੀ ਆ ਮੈਂ ਪੰਕਤੀ ਇਹ ਵੀ ਸਾਨੂੰ ਸਮਝ ਆ ਜੇ, ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ। ਸਾਸ ਸਾਸ ਨਾ ਬਿਸਰੋ ਕਬਹੂ ਬ੍ਰਹਮ ਪ੍ਰਭ ਸਮਰੱਥ। ਸਾਸ ਸਾਸ ਵੀ ਹਰੇਕ ਸਾਹ ਦੇ ਨਾਲ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਜਿਹੜਾ ਤੈਨੂੰ ਸਾਹ ਦੇ ਰਿਹਾ। ਮਨੁੱਖ ਜੇ ਤੂੰ ਆਪਣੇ ਆਪ ਨੂੰ ਸਮਝਣਾ ਵੀ ਮੈਂ ਸਾਹ ਲੈ ਰਿਹਾ, ਨਹੀਂ ਨਹੀਂ, ਉਹ ਪ੍ਰਭੂ ਪਰਮਾਤਮਾ ਸਾਹ ਤੈਨੂੰ ਦੇ ਰਿਹਾ, ਆਕਸੀਜਨ ਦੇ ਰਿਹਾ ਤੇ ਸਾਹ ਤੈਨੂੰ ਆ ਰਿਹਾ। ਤੇਰੀ ਆਪ ਦੀ ਹਿੰਮਤ ਨਹੀਂ ਹੈ ਕੋਈ ਵੀ ਤੂੰ ਸਾਹ ਲੈ ਲਵੇਂ, ਨਹੀਂ ਨਹੀਂ, ਪ੍ਰਭੂ ਪਰਮਾਤਮਾ ਸਾਹ ਦੇ ਰਿਹਾ ਤੈਨੂੰ। ਸਾਸ ਸਾਸ ਨਾ ਵਿਸਰੋ ਕਬਹੂ ਕਬਹੂ ਬ੍ਰਹਮ ਪ੍ਰਭ ਸਮਰੱਥ। ਆਪਣੇ ਹਰੇਕ ਸਾਹ ਦੇ ਨਾਲ ਸਮਰੱਥ ਬ੍ਰਹਮ ਪਰਮਾਤਮਾ ਨੂੰ ਯਾਦ ਕਰਦਾ ਰਹੋ, ਉਸ ਨੂੰ ਕਦੇ ਨਾ ਵਿਸਾਰ।
ਗੁਣ ਅਨਕ ਰਸਨਾ ਕਿਆ ਬਖਾਨੇ, ਅਗਨਤ ਸਦਾ ਅਕਥ। ਉਸ ਪਰਮਾਤਮਾ ਦੇ ਬੇਅੰਤ ਗੁਣ ਹਨ, ਗਿਣੇ ਨਹੀਂ ਜਾ ਸਕਦੇ। ਮਨੁੱਖ ਦੀ ਜੀਭ ਉਹਨਾਂ ਨੂੰ ਬਿਆਨ ਨਹੀਂ ਕਰ ਸਕਦੀ। ਉਸ ਪਰਮਾਤਮਾ ਦਾ ਸਰੂਪ ਸਦਾ ਹੀ ਬਿਆਨ ਤੋਂ ਪਰੇ ਹੈ। ਦੀਨ ਦਰਦ ਨਿਵਾਰ ਤਾਰਨ, ਦਿਆਲ ਕਿਰਪਾ ਕਰਨ। ਪਰਮਾਤਮਾ ਗਰੀਬਾਂ ਦੇ ਦੁੱਖ ਦੂਰ ਕਰਕੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਪਾਰ ਲਾ ਪਾਰ ਲਾ ਵਾਹਿਗੁਰੂ। ਪਰਮਾਤਮਾ ਗਰੀਬਾਂ ਦੇ ਦੁੱਖ ਦੂਰ ਕਰਕੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੇ ਸਮਰੱਥ ਹੈ। ਦਇਆ ਦਾ ਘਰ ਹੈ, ਉਹ ਹਰੇਕ ਉੱਤੇ ਕਿਰਪਾ ਕਰਨ ਵਾਲਾ ਹੈ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸ਼ਰਨ। ਮਹਾਰਾਜ ਕਹਿੰਦੇ ਉਸ ਦਾ ਨਾਮ ਸਿਮਰਿਆ ਅਟਲ ਆਤਮਿਕ ਜੀਵਨ ਦਾ ਦਰਜਾ ਮਿਲ ਜਾਂਦਾ ਹੈ। ਹੇ ਨਾਨਕ, ਹਰ ਨਾਮ ਨੂੰ ਆਪਣੇ ਹਿਰਦੇ ਵਿੱਚ ਪੱਕਾ ਟਿਕਾਈ ਰੱਖ, ਪਰਮਾਤਮਾ ਦੀ ਸ਼ਰਨ ਪਿਆ ਰਹੋ। ਦਰ ਦਰ ਤੇ ਨਾ ਜਾਈਂ ਭਾਈ, ਬਾਰ-ਬਾਰ ਕਹਿੰਦੀ ਹੈ ਗੁਰਬਾਣੀ। ਗੁਰੂ ਦੇ ਚਰਨਾਂ ਨਾਲ ਲੱਗ, ਪਰਮਾਤਮਾ ਦਾ ਨਾਮ ਜਪ। ਗੂਜਰੀ ਮਹੱਲਾ ਪੰਜਵਾਂ। ਅਹੁ ਬਿਧ ਬਹੁ ਸਗਨ ਮਾਇਆ ਮਹਾ ਦੀਰਘ ਰੋਗ। ਮਹਾਰਾਜ ਕਹਿੰਦੇ ਹੰਕਾਰ ਇੱਕ ਬੜਾ ਲੰਮਾ ਰੋਗ ਹੈ, ਮਾਇਆ ਨਾਲ ਡੂੰਘਾ ਪਿਆਰ ਬੜਾ ਪੁਰਾਣਾ ਰੋਗ ਹੈ। ਇਸ ਰੋਗ ਤੋਂ ਉਸ ਵੱਡਭਾਗੀ ਮਨੁੱਖ ਦੀ ਖਲਾਸੀ ਹੁੰਦੀ ਹੈ ਜਿਸ ਨੂੰ ਪਰਮਾਤਮਾ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਲੈਂਦਾ। ਅਹੁ ਬਿਧ ਬਹੁ ਸਗਨ ਮਾਇਆ ਮਹਾ ਦੀਰਘ ਰੋਗ। ਮੋਹ ਮਾਇਆ ਦਾ ਪਿਆਰ ਤਾਂ ਭਾਈ ਬਹੁਤ ਭੈੜਾ ਰੋਗ ਹੈ। ਉਹ ਇਹ ਨਹੀਂ ਹੁਣ ਲੈ ਕਹਿਣਾ ਵੀ ਆਪਾਂ ਵੀ ਪੈਸੇ ਦੀ ਖਾਤਰ ਕੰਮ ਹੀ ਨਹੀਂ ਕਰਨਾ। ਪੈਸੇ ਨੂੰ ਮਾਇਆ ਨਹੀਂ ਕਿਹਾ ਮਹਾਰਾਜ ਨੇ, ਇਹ ਤਾਂ ਗੁਜਰਾਨ ਆ। ਦੱਬ ਕੇ ਵਾਹ ਤੇ ਰੱਜ ਕੇ ਖਾ। ਗੁਰੂ ਜੀ ਕਹਿੰਦੇ ਕੰਮ ਕਰ ਆਪਦਾ, ਸੱਚਾ ਸੁੱਚਾ ਕਿਰਤ ਕਮਾਈ ਕਰ ਤੇ ਚੰਗੇ ਕੰਮ ਦੇ ਨਾਲ ਤੇਰੇ ਕੋਲੇ ਪੈਸਾ ਹੋਵੇ ਤੇ ਚੰਗੇ ਤੇਰੇ ਕੋਲੇ ਸੁੱਖ ਸਹੂਲਤਾਂ ਸਾਧਨ ਹੋਣ। ਇਹਨਾਂ ਤੋਂ ਨਹੀਂ ਰੋਕਦੇ ਮਹਾਰਾਜ। ਦੀਰਘ ਰੋਗ ਤਾਂ ਉਹਨੂੰ ਕਿਹਾ ਜਿਹੜਾ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਕੇ ਬੈਂਕ ਬੈਲੈਂਸ ਜਿਹਦੇ ਕੋਲੇ ਜ਼ਿਆਦਾ ਉਹਦੇ 'ਚ ਹੀ ਧਿਆਨ ਰੱਖਦਾ, ਕੋਠੀਆਂ ਕਾਰਾਂ 'ਚ ਧਿਆਨ ਰੱਖਦਾ, ਧੀਆਂ ਪੁੱਤਰਾਂ 'ਚ, ਦੋਹਤਿਆਂ ਪੋਤਿਆਂ 'ਚ ਧਿਆਨ ਰੱਖਦਾ, ਜਿਹੜਾ ਵੀ ਸਦਾ ਉਹਨਾਂ 'ਚ ਹੀ ਰੁੱਝਿਆ ਰਹਿੰਦਾ, ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ, ਇਹਨੂੰ ਮਾਇਆ ਦਾ ਪ੍ਰਭਾਵ ਕਿਹਾ ਮਹਾਰਾਜ ਨੇ। ਤੇ ਜੇ ਪਰਮਾਤਮਾ ਦੇ ਨਾਮ ਨਾਲ ਜੁੜਿਆ ਤੂੰ, ਸਿੱਖੀ ਸਿਧਾਂਤਾਂ ਨਾਲ ਜੁੜਿਆ, ਫਿਰ ਤੈਨੂੰ ਸਾਰਾ ਕੁਛ ਪ੍ਰਵਾਨ ਆ। ਧੀਆਂ ਪੁੱਤਰਾਂ 'ਚ, ਪੋਤਿਆਂ ਦੋਹਤਿਆਂ 'ਚ ਖੇਡ ਰਹਿ।
ਸੁੱਖ ਸਹੂਲਤਾਂ ਦਾ ਆਨੰਦ ਮਾਣ, ਪਰ ਗੱਲਾਂ ਦੋ ਹੀ ਧਿਆਨ 'ਚ ਰੱਖਣੀਆਂ, ਪਰਮਾਤਮਾ ਦਾ ਨਾਮ ਜਪਣਾ ਤੇ ਸੱਚੀ ਸੁੱਚੀ ਕਿਰਤ ਕਮਾਈ ਕਰਨੀ ਆ। ਹੇਰ ਫੇਰ ਨਹੀਂ ਕਰਨੀ, ਵਹਿਮ ਭਰਮ ਕਰਮਾਂ ਕਾਂਡਾਂ ਵਿੱਚ ਨਹੀਂ ਫਸਣਾ, ਸਮਾਜਿਕ ਰਹੁ ਰੀਤੀਆਂ ਰਸਮਾਂ ਰਿਵਾਜਾਂ ਵਿੱਚ ਫਸ ਕੇ ਪਰਮਾਤਮਾ ਨੂੰ ਨਹੀਂ ਭੁੱਲਣਾ। ਜੇ ਤੂੰ ਸਮਾਜਿਕ ਰਹੁ ਰੀਤੀਆਂ ਰਸਮਾਂ ਰਿਵਾਜਾਂ ਵਿੱਚ ਫਸਿਆ ਹੋਇਆ ਤਾਂ ਤਾਂ ਵੀ ਤੇਰੇ ਤੇ ਮਾਇਆ ਦਾ ਜ਼ੋਰ ਪਿਆ ਹੋਇਆ। ਬਸ ਇੱਕੋ ਇੱਕ ਪਰਮਾਤਮਾ ਦਾ ਨਾਮ ਜਪਣਾ ਤੇ ਮੋਹ ਤੋਂ ਨਿਰਲੇਪ ਰਹਿਣਾ। ਮੋਹ ਦਾ ਮਤਲਬ ਹੁੰਦਾ ਵੀ ਦੂਜੇ ਦਾ ਨੁਕਸਾਨ ਕਰਕੇ ਤੇ ਆਪਣਾ ਫਾਇਦਾ ਕਰਨਾ। ਜੇ ਤੂੰ ਇੱਕੋ ਜਿਹਾ ਸਮਝਦਾ, ਫੇਰ ਭਾਈ ਤੂੰ ਨਾਮ ਬਾਣੀ ਨਾਲ ਜੁੜਿਆ, ਫੇਰ ਨਹੀਂ ਇਹ ਤੈਨੂੰ ਰੋਗ ਸਤਾ ਸਕਦਾ। ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ। ਗੁਰੂ ਨੇ ਪਰਮਾਤਮਾ ਦਾ ਨਾਮ ਦਾਰੂ ਦੇ ਦਿੱਤਾ। ਪ੍ਰਭੂ ਦਾ ਨਾਮ ਜਗਤ ਦੇ ਮੂਲ ਪ੍ਰਭੂ ਨਾਲ ਮਿਲਣ ਦੀ ਸਮਰੱਥਾ ਰੱਖਦਾ ਹੈ। ਮਨ ਤਨ ਬਾਸੀਏ ਜਨ ਧੂਰ। ਮਹਾਰਾਜ ਕਹਿੰਦੇ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਸੇਵਕਾਂ ਦੀ ਚਰਨ ਧੂੜ ਦੀ ਪ੍ਰਾਪਤੀ ਦੀ ਤਾਂਘ ਕਰਦੇ ਰਹਿਣਾ ਚਾਹੀਦਾ ਹੈ। ਦੁਬਾਰੇ ਰਿਪੀਟ ਕਰਦਾ, ਮਨ ਤਨ ਵਾਸੀਏ ਜਨ ਧੂਰ। ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਸੇਵਕਾਂ ਦੀ ਚਰਨ ਧੂੜ ਦੀ ਪ੍ਰਾਪਤੀ ਦੀ ਤਾਂਘ ਕਰਦੇ ਰਹਿਣਾ ਚਾਹੀਦਾ। ਕਹਿਣ ਦਾ ਭਾਵ ਆ ਵੀ ਆ ਭਗਤ ਪਿਆਰਿਆਂ ਦੀ ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹਨਾਂ ਦੇ ਬਚਨ ਸੁਣਨ ਦੀ ਤਾਂਘ ਕਰਨਾ ਚਾਹੀਦਾ। ਇਹਨਾਂ ਦੇ ਬਚਨ ਸੁਣਨ ਦੀ ਹੀ ਤੇਰੇ ਮਨ ਵਿੱਚ ਆਸ ਬਣੀ ਰਹੇ, ਤਾਂਘ ਬਣੀ ਰਹੇ ਵੀ ਗੁਰਬਾਣੀ ਸੁਣਨੀ ਆ, ਬਾਣੀ ਪੜ੍ਹਨੀ ਆ ਤੇ ਆਪਣਾ ਕਾਰੋਬਾਰ ਕਰਦੇ ਰਹਿਣਾ। ਉਹ ਪਹਿਲਾਂ ਗੱਲ ਕਹਿੰਦੇ ਆ ਮਹਾਰਾਜ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਕਿਉਂਕਿ ਹੁਣ ਤਾਂ ਸਾਧਨ ਹੀ ਬੜਾ ਸੌਖਾ ਹੋ ਗਿਆ, ਮੋਬਾਇਲ 'ਤੇ ਸਭ ਕੁਛ ਹੈ, ਹਰੇਕ ਦੇ ਮੋਬਾਇਲ ਹੱਥ 'ਚ ਆ, ਹਰੇਕ ਦੇ ਹੱਥ ਵਿੱਚ ਮੋਬਾਇਲ ਹੈਗਾ। ਮੋਬਾਇਲ 'ਤੇ ਗੁਰਬਾਣੀ ਸੁਣ ਲਓ, ਇਤਿਹਾਸ ਸੁਣ ਲਓ ਭਾਈ, ਚੰਗੀਆਂ ਗੱਲਾਂ ਸੁਣ ਲਓ। ਰੀਲਾਂ ਦੇਖ ਦੇਖ ਨਾ ਟਾਈਮ ਪੂਰਾ ਕਰ, ਉਹਨੇ ਤਾਂ ਦਿਮਾਗ ਖਰਾਬ ਕਰਨਾ ਤੇਰਾ। ਜੇ ਮਾੜੀਆਂ ਰੀਲਾਂ ਦੇਖਦਾ, ਚੰਗੀਆਂ ਰੀਲਾਂ ਦੇਖ। ਅੱਗੇ ਮਹਾਰਾਜ ਕਹਿੰਦੇ, ਕੋਟ ਜਨਮ ਕੇ ਲਹੇ ਪਾਤਕ ਗੋਬਿੰਦ ਲੋਚਾਂ ਪੂਰ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ, ਹੇ ਗੋਬਿੰਦ ਮੇਰੀ ਇਹ ਤਾਂਘ ਪੂਰੀ ਕਰ, ਕਿਉਂਕਿ ਜਨ ਧੂਰ ਦੀ ਬਰਕਤ ਨਾਲ ਕਰੋੜਾਂ ਜਨਮਾਂ ਦੇ ਪਾਪ ਲਹਿ ਜਾਂਦੇ ਹਨ।
ਇਹ ਹੁਣ ਬਾਹਰੀ ਧੂੜ ਨਹੀਂ ਮੰਨ ਲੈਣੀ ਵੀ ਕੋਈ ਬਾਹਰ ਮਤਲਬ ਵੀ ਤੁਰੇ ਜਾਂਦੇ ਆ ਲੋਕ, ਸੰਗਤ ਰੂਪ ਦੇ ਵਿੱਚ ਜਾ ਰਹੇ ਆ ਤੇ ਉਹ ਧੂੜ ਲੈਣੀ ਆ। ਉਹ ਤਾਂ ਜੇ ਨਗਰ ਕੀਰਤਨ ਹੋ ਰਿਹਾ ਤੇ ਆਪਾਂ ਗੁਰੂ ਦੇ ਪਿੱਛੇ ਪਿੱਛੇ ਜਾਣਾ ਹੁੰਦਾ ਵਾ ਤੇ ਨਾਲ ਸ਼ਬਦ ਕੀਰਤਨ, ਕਥਾ ਵਿਚਾਰਾਂ, ਢਾਡੀ ਵਾਰਾਂ ਸੁਣਨੀਆਂ ਹੁੰਦੀਆਂ, ਉਹਨਾਂ ਨੂੰ ਸੁਣ ਕੇ ਮੰਨਣਾ। ਮੇਰਾ ਖਿਆਲ ਆ ਵੀ ਮੈਨੂੰ ਵੀ ਛਪੰਜਾ ਸਾਲ ਦੀ ਮੇਰੀ ਉਮਰ ਹੋ ਗਈ, ਪੰਜ ਸੱਤ ਸਾਲ ਕਹਿ ਲਓ ਵਿੱਚੋਂ ਕੱਢ ਲਓ ਵੀ ਬੱਚੇ ਨੂੰ ਨਹੀਂ ਪਤਾ ਹੁੰਦਾ, ਤੇ ਛਿਆਲੀ ਸੰਤਾਲੀ ਸਾਲ ਹੋ ਗਏ ਆਪਾਂ ਨੂੰ ਵੀ ਫਿਰਦਿਆਂ ਨੂੰ। ਨਗਰ ਕੀਰਤਨ ਵੀ ਦੇਖਦੇ ਹਾਂ ਤੇ ਗੁਰਦੁਆਰੇ ਵੀ ਆਉਂਦੇ ਰਹਿੰਦੇ ਹਾਂ, ਨਾਮ ਬਾਣੀ ਵੀ ਸੁਣਦੇ ਰਹਿੰਦੇ ਹਾਂ, ਤੇ ਅਸਰ ਜੇ ਕੋਈ ਨਾ ਹੋਇਆ ਤਾਂ ਫਿਰ ਸਮਝ ਲਾ ਪਸ਼ੂ ਵਰਗਾ ਜੀਵਨ ਆ ਤੇਰਾ। ਪਸ਼ੂ 'ਤੇ ਨਹੀਂ ਕੋਈ ਅਸਰ ਹੁੰਦਾ ਹੁੰਦਾ, ਮਨੁੱਖੇ ਮਨ 'ਤੇ ਤਾਂ ਅਸਰ ਹੋਣਾ ਚਾਹੀਦਾ। ਜੇ ਆਪਾਂ ਦੂਜੀ ਗੱਲ ਕਰੀਏ ਤਾਂ ਪਸ਼ੂ ਵੀ ਪ੍ਰਭਾਵ ਕਬੂਲ ਲੈਂਦੇ ਨੇ ਮਨੁੱਖ ਦਾ, ਸਭ ਕੁਝ ਸਿੱਖ ਜਾਂਦੇ ਨੇ ਪਸ਼ੂ ਵੀ, ਪੰਛੀ ਵੀ ਸਿੱਖ ਜਾਂਦੇ ਨੇ। ਤੋਤਾ ਪੂਰਾ ਬੋਲਣ ਸਿੱਖ ਜਾਂਦਾ, ਉਹਨੂੰ ਚਾਹੇ ਰਾਮ ਰਾਮ ਕਹਿਣਾ ਸਿਖਾ ਲਓ, ਵਾਹਿਗੁਰੂ ਵਾਹਿਗੁਰੂ ਕਹਿਣਾ ਸਿਖਾ ਲਓ, ਜੋ ਮਰਜ਼ੀ ਸਿਖਾ ਲਓ, ਪੰਛੀ ਵੀ ਪ੍ਰਭਾਵ ਕਬੂਲਦਾ। ਜੇ ਮਨੁੱਖ ਤੂੰ ਪ੍ਰਭੂ ਪਰਮਾਤਮਾ ਦੀ ਬਾਣੀ ਦਾ ਪ੍ਰਭਾਵ ਨਹੀਂ ਕਬੂਲਦਾ, ਗੁਰੂ ਦੇ ਚਰਨੀ ਨਹੀਂ ਲੱਗਦਾ, ਫਿਰ ਤਾਂ ਤੂੰ ਪਸ਼ੂ ਪੰਛੀਆਂ ਨਾਲੋਂ ਵੀ ਗਿਆ ਗੁਜ਼ਰਿਆ। ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ। ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੇ ਅੰਮ੍ਰਿਤ ਦੇ। ਮਹਾਰਾਜ ਕਹਿੰਦੇ ਮਨੁੱਖ ਤੇਰੇ ਨਾਲੋਂ ਨਾ ਪਸ਼ੂ ਚੰਗਾ, ਉਹ ਸੁੱਕਾ ਗਿੱਲਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦਾ। ਨਾਮ ਬਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਨਾਮ ਤੋਂ ਸੱਖਣੇ ਮਨੁੱਖ, ਉਹਨਾਂ ਦਾ ਜੀਣਾ ਹੀ ਹਰਾਮ ਆ। ਕਰਮ ਤਾਂ ਕਰਦੇ ਆ ਉਹ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਟੁੱਟੇ ਹੋਏ, ਨਾਮ ਤੋਂ ਟੁੱਟੇ ਹੋਏ ਕਰਮ ਤਾਂ ਬਥੇਰੇ ਕਰਦੇ ਨੇ, ਪਰ ਮਹਾਰਾਜ ਕਹਿੰਦੇ ਤੁਹਾਡਾ ਤਾਂ ਜੀਵਨ ਹੀ ਧਿਰਘਾਰ ਜੋਧ ਹੈ, ਯੋਗ ਹੈ, ਫਿਟਕਾਰ ਯੋਗ ਹੈ, ਕਹਿ ਲਓ ਫਿਟਕਾਰ ਯੋਗ ਹੈ। ਫਿਰ ਤਾਂ ਪਸ਼ੂ ਚੰਗਾ ਤੇਰੇ ਨਾਲੋਂ। ਆ ਭਗਤਾਂ ਦੀ ਬਾਣੀ ਵਿੱਚ ਆਉਂਦਾ ਹੁੰਦਾ ਪੰਛੀ ਕੰਕਰ ਚੁਗਣ, ਇਸ ਤਰ੍ਹਾਂ ਪੰਕਤੀ ਆਊਗੀ ਅੱਗੇ ਵੀ ਪੰਛੀ ਵੀ ਕੰਕਰ ਚੁੱਕ ਕੇ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਰਹਿੰਦੇ ਨੇ। ਮਨੁੱਖ ਸੱਤੀ ਪਦਾਰਥ ਛਕਦਾ ਤੇ ਬਦਫੈਲੀਆਂ ਕਰਨੋਂ ਨਹੀਂ ਹਟਦਾ।